ਕਿਆ ਆਪਾਂ ਨੂੰ ਪਰਮੇਸ਼ਰ ਨੇ ਚੁਣਿਆ, ਆਪਣੇ ਨਾਲ ਪਿਆਰ ਕਰਦਾ, ਤਾਈਓ ਆਪਣੇ ਕੋਲ ਲਿਆ ਕੇ ਬਿਠਾਇਆ ਉਹਨੇ। ਹਾਲੇਲੂਇਆ। ਨਹੀਂ ਦੁਨੀਆ ਬਹੁਤ ਔਖੀ, ਥਾਈਂ ਥਾਈਂ ਆਪਰੇਸ਼ਨ ਹੋਈ ਜਾਂਦੇ, ਥਾਈਂ ਥਾਈਂ ਡਾਕਟਰਾਂ ਦੇ ਜਾਂਦੇ ਲਾਈਨਾਂ 'ਚ ਲੱਗਣਾ ਪੈਂਦਾ। ਆਪਾਂ ਨੂੰ ਪਰਮੇਸ਼ਰ ਕਿੰਨਾ ਆਪਣਾ ਦਿਆਲੂ ਪਰਮੇਸ਼ਰ ਹੈ, ਆਪਾਂ ਨੂੰ ਬਚਾ ਕੇ ਰੱਖਦਾ ਵੈ। ਹਾਲੇਲੂਇਆ। ਜਿੰਨਾ ਉਹਦਾ ਧੰਨਵਾਦ ਕਰਦੇ ਹੋ ਓਨਾ ਥੋੜ੍ਹਾ ਵਾ। ਕਿਹਾ ਕਰੋ, ਪਰਮੇਸ਼ਰ ਸੱਚਮੁੱਚ ਤੂੰ ਮੇਰੇ ਨਾਲ ਪਿਆਰ ਕਰਦਾ, ਤੂੰ ਮੈਨੂੰ ਅੱਜ ਦਾ ਦਿਨ ਦਿਖਾਇਆ ਵੈ। ਹਾਲੇਲੂਇਆ। ਕਰਮਾਂ ਵਾਲੇ ਦਿਨ ਵੇਖਦੇ ਜਿਨ੍ਹਾਂ ਦੇ ਕਰਮ ਚੰਗੇ ਆ। ਹਾਲੇਲੂਇਆ। ਇਹ ਲੋਕ ਸੁੱਤੇ ਪਏ ਰਹਿ ਜਾਂਦੇ, ਆਪਾਂ ਕਹਿੰਦੇ ਹਾਂ ਲਓ ਫਲਾਨਾ ਹੀ ਰਹਿ ਗਿਆ, ਆਪਣੇ ਤੇ ਕਰਮ ਚੰਗੇ ਆ। ਹਾਲੇਲੂਇਆ। ਤਰ੍ਹਾਂ ਕਰਕੇ ਧੰਨਵਾਦ ਕਰਿਆ ਕਰੋ ਪਰਮੇਸ਼ਰ ਦਾ। ਆਪਾਂ ਨੂੰ ਉਹਨੇ ਮੇਲਿਆ, ਇੱਕ ਦੂਜੇ ਨਾਲ ਮੇਲ ਕਰਾਏ ਆ। ਹਾਲੇਲੂਇਆ। ਇਸ ਤੇ ਕਰਕੇ ਆਪਾਂ ਨੂੰ ਇਕੱਠਿਆਂ ਕੀਤਾ ਵਾ ਨੇ, ਆਪਾਂ ਇੱਕ ਦੂਜੇ ਨੂੰ ਜਾਣਦੇ ਵੀ ਨਹੀਂ ਹੋਵਾਂਗੇ। ਹਾਲੇਲੂਇਆ। ਪਰਮੇਸ਼ਰ ਇਕੱਠੇ ਕਰਨ ਵਾਲਾ, ਉਹਦੇ ਸਾਹਮਣੇ ਬਿਠਾਉਣ ਵਾਲਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਤਾਂ ਆਪਾਂ ਜਿੰਨਾ ਧੰਨਵਾਦ ਕਰਦੀ ਓਨਾ ਥੋੜ੍ਹਾ। ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ ਗੀ। ਹਾਲੇਲੂਇਆ। ਚਿੰਤਾ ਕਰਨ ਨੂੰ ਆਪਣਾ ਪਿਤਾ ਬੈਠਾ ਵਾ, ਸਭ ਕੁਛ ਸੌਂਪ ਦਿਆ ਕਰੋ ਉਹਨੂੰ। ਹਾਲੇਲੂਇਆ। ਉਹ ਦੇਊਗਾ, ਉਹਨੇ ਜ਼ਰੂਰ ਦੇਣਾ ਵੈ। ਜਦੋਂ ਟਾਈਮ ਆ ਗਿਆ ਤੇ ਆਪਣੇ ਕਿਤੇ ਆਪਾਂ ਇੱਥੇ ਬਾਲਿਆਂ 'ਤੇ ਨਹੀਂ ਬੈਠੇ ਰਹਿਣਾ, ਵਧੀਆ ਵਧੀਆ ਆਪਾਂ ਨੂੰ ਘਰ ਮਿਲਣਗੇ। ਹਾਲੇਲੂਇਆ, ਹਾਲੇਲੂਇਆ। ਆਪਾਂ ਵਿਸ਼ਵਾਸ ਕਰਨਾ, ਪਰਮੇਸ਼ਰ ਦਿੰਦਾ ਵੈ। ਹਾਲੇਲੂਇਆ। ਇਸ ਤੇ ਨਹੀਂ ਆਪਾਂ ਇੱਕੋ ਮਨ ਤੇ ਆਪਣੇ ਰੱਖੀ ਰੱਖੀ ਆਪਾਂ ਅੱਗੇ ਵਧਣਾ, ਆਪਾਂ ਪਾਕ ਰੂਹ ਨੂੰ ਦਿਲ 'ਚ ਲੈ ਕੇ ਆਉਣਾ ਵੈ। ਸੱਚਮੁੱਚ ਪਾਕ ਰੂਹ ਨੂੰ ਜਦੋਂ ਆਪਾਂ ਪੁਕਾਰਾਂਗੇ, ਉਹਨੂੰ ਆਪਣੇ ਦਿਲ 'ਚ ਲੈ ਕੇ ਆਵਾਂਗੇ ਤੇ ਉਹਨੇ ਆਪ ਹੀ ਕੰਮ ਕਰ ਦੇਣੇ ਹੈ। ਹਾਲੇਲੂਇਆ। ਬੰਦ ਦਰਵਾਜ਼ੇ ਖੋਲ੍ਹਣ ਲੱਗੋ ਮਿੰਟ ਲਾਉਂਦਾ, ਕਹਿੰਦਾ ਅੱਖ ਝਮਕਦੇ ਤਾਂ ਦੇਰ ਲੱਗਦੀ ਹੈ, ਮੈਂ ਤਾਂ ਉਦੋਂ ਪਹਿਲਾਂ ਹੀ ਸੁਣ ਲੈਂਦਾ ਮੈਂ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਹਰ ਇੱਕ ਦੀਆਂ ਦੁਆਵਾਂ ਸੁਣਦਾ ਵੈ। ਉਹ ਕਹਿੰਦਾ ਮੈਨੂੰ ਪੁਕਾਰ ਕੇ ਦੇਖ, ਮੈਂ ਤੇਰੀ ਦੁਆ ਸੁਣਦਾ ਮੈਂ। ਹਾਲੇਲੂਇਆ। ਕੋਈ ਬਰਕਤ ਉਹ ਰੋਕ ਕੇ ਰੱਖਦਾ, ਉਹਦਾ ਕੋਈ ਸਮਾਂ ਰੱਖਿਆ ਵੈ। ਆਪਾਂ ਜਿਵੇਂ ਉਹਦੇ ਪਿੱਛੇ ਤੁਰਨਾ, ਤੁਰੇ ਹੀ ਰਹਿਣਾ ਵੈ। ਇਹ ਨਹੀਂ ਬਰਕਤਾਂ ਕਰਕੇ ਜੇ ਨਹੀਂ ਮਿਲੀਆਂ ਤਾਂ ਪ੍ਰਭੂ ਨੂੰ ਛੱਡ ਦੇਣਾ, ਨਹੀਂ ਛੱਡਣਾ ਨੀਗਾ। ਹਾਲੇਲੂਇਆ। ਦੇਊਗਾ ਪਰਮੇਸ਼ਰ, ਬਹੁਤ ਵੱਡੇ ਵੱਡੇ ਕੰਮ ਕਰੂ। ਹਜੇ ਤਾਂ ਆਪਾਂ ਨੂੰ ਪਤਾ ਪਰਮੇਸ਼ਰ ਆਪਣੀ ਜ਼ਿੰਦਗੀ 'ਚ ਕੀ ਕੀਤਾ, ਉਹਨੂੰ ਸਾਰੀ ਦੁਨੀਆ ਦੇਖੂਗੀ। ਹਾਲੇਲੂਇਆ, ਹਾਲੇਲੂਇਆ। ਆਪਾਂ ਵਿਸ਼ਵਾਸ ਬਹੁਤ ਵੱਡਾ ਰੱਖਣਾ। ਜੇ ਬੱਚੇ ਦਿੱਤੇ ਉਹ ਐਵੇਂ ਥੋੜ੍ਹੀ ਦਿੱਤੇ ਆ ਉਹਨੇ, ਉਹ ਕੰਮਾਂ 'ਤੇ ਵੀ ਲਾਊਗਾ। ਸੰਤਾਂ ਨੇ ਕਿਹਾ ਤੁਹਾਡੇ ਬੱਚੇ ਸੂਰ ਚੰਨ ਤਾਰਿਆਂ ਵਾਂਗੂ ਚਮਕਣਗੇ। ਹਾਲੇਲੂਇਆ। ਚਮਕਾਊਗਾ ਕੌਣ? ਚਮਕਾਊਗਾ ਪਰਮੇਸ਼ਰ ਚਮਕਾਊਗਾ, ਆਪਾਂ ਥੋੜ੍ਹੀ ਚਮਕਾਉਣੇ ਆ, ਆਪਾਂ ਤਾਂ ਸੇਵਾ ਕਰੀ ਜਾਂਦੇ ਹਾਂ। ਹਾਲੇਲੂਇਆ। ਕਰੂਗਾ ਉਦੋਂ ਜਦੋਂ ਆਪਾਂ ਸੱਚਮੁੱਚ ਪਰਮੇਸ਼ਰ ਦੇ ਨਾਲ ਇੱਕ ਮਨ, ਆਪਦੇ ਅਗੂਏ ਦੇ ਨਾਲ ਇੱਕ ਮਨ ਹੈ। ਹਾਲੇਲੂਇਆ। ਪਰਮੇਸ਼ਰ ਬਹੁਤ ਵੱਡੇ ਵੱਡੇ ਕੰਮ ਕਰਦਾ ਵੈ, ਉਹਨੇ ਕਰਦੇ ਹੀ ਰਹਿਣਾ। ਆਪਾਂ ਵਿਸ਼ਵਾਸ ਕਰਨਾ, ਪਰਮੇਸ਼ਰ ਨੇ ਜ਼ਿੰਦਗੀਆਂ 'ਚ ਕੀਤੇ ਹੈ, ਉਹਨਾਂ ਦੇ ਕੀਤੇ ਉਹ ਸਾਡੇ ਵੀ ਕਰੂਗਾ। ਹਾਲੇਲੂਇਆ। ਅਬਰਾਹਮ ਦੇ ਕਿੰਨੇ ਸਾਲਾਂ ਬਾਅਦ ਜਾ ਕੇ ਬੇਟਾ ਹੋਇਆ ਸੀ? ਕਿੰਨੇ ਕਿੰਨੇ ਪਤਾ ਕਿੰਨੀ ਉਹਦੀ ਉਮਰ ਹੋ ਗਈ ਸੀਗੀ? ਸੌ ਸਾਲ ਦੀ ਹੋ ਗਈ ਸੀ। ਤੇ ਉਹਦੇ ਨਾਲ ਬਚਨ ਕਦੋਂ ਕੀਤਾ ਸੀ? ਜਦੋਂ ਪਚਾਸੀ ਸਾਲ ਦਾ ਸੀ। ਹਾਲੇਲੂਇਆ। ਪੰਦਰਾਂ ਸਾਲ ਉਹਨੇ ਇੰਤਜ਼ਾਰ ਕੀਤਾ। ਤੇ ਇੱਥੇ ਪੰਦਰਾਂ ਵਾਰੀ ਕੋਈ ਆ ਜੇ ਤਾਂ ਮੈਂ ਤਾਂ ਪੰਦਰਾਂ ਵਾਰੀ ਚਰਚ 'ਚ ਪਹੁੰਚ ਗਈ ਹਾਂ। ਹਾਲੇਲੂਇਆ।
ਇੰਤਜ਼ਾਰ ਜੇ ਪਰਮੇਸ਼ਰ ਨੇ ਕਹਿਤਾ, ਉਹਨੇ ਵਿਸ਼ਵਾਸ ਰੱਖਿਆ, ਨਾਲੇ ਉਹਨੂੰ ਘਰੋਂ ਵੀ ਕਹਿਤਾ ਤੂੰ ਇਹ ਘਰ ਹੀ ਛੱਡ ਦੇ, ਆਪਦੇ ਸਾਰੇ ਰਿਸ਼ਤੇਦਾਰ ਛੱਡ ਦੇ, ਸਭ ਕੁਝ ਛੱਡ ਕੇ ਹੋਰ ਜਗ੍ਹਾ ਜਾ ਕੇ ਰਹਿ ਪਾ। ਹਾਲੇਲੂਇਆ। ਉਹਨੇ ਨਹੀਂ ਆਖਿਆ ਵੀ ਪ੍ਰਭੂ ਤੂੰ ਤਾਂ ਮੈਨੂੰ ਬੱਚਾ ਵੀ ਨਹੀਂ ਦਿੱਤਾ, ਪਤਾ ਨਹੀਂ ਹੋਊਗਾ ਕਿ ਨਹੀਂ, ਮੈਂ ਤਾਂ ਤੂੰ ਮੈਨੂੰ ਘਰੋਂ ਵੀ ਕੱਢੀ ਜਾਂਦਾ ਮੈਂ। ਪਰ ਉਹਨੇ ਕਿਹਾ ਸਭ ਕੁਝ ਛੱਡ ਦੇ, ਦੇਸ਼ ਹੀ ਛੱਡ ਦੇ। ਹਾਲੇਲੂਇਆ। ਤੇ ਕਿੱਥੋਂ ਦਾ ਕਿੱਥੇ ਪਰਮੇਸ਼ਰ ਉਹਨੂੰ ਲੈ ਕੇ ਗਿਆ। ਇਸ ਤਰ੍ਹਾਂ ਕਰਕੇ ਆਪਾਂ ਨੂੰ ਤਾਂ ਪੰਦਰਾਂ ਸਾਲ ਵੀ ਨਹੀਂ ਹੋਏ ਆਇਆਂ ਨੂੰ। ਹਾਲੇਲੂਇਆ। ਤੇ ਇਸ ਤਰ੍ਹਾਂ ਕਰਕੇ ਜਿੰਨੇ ਮਰਜ਼ੀ ਸਾਲ ਹੋ ਜਾਣ, ਆਪਾਂ ਵਿਸ਼ਵਾਸ ਰੱਖਣਾ। ਜੇ ਪਰਮੇਸ਼ਰ ਨੇ ਕਹਿਤਾ ਤੂੰ ਨਾ ਡਰ, ਤੂੰ ਨਾ ਘਬਰਾ, ਮੈਂ ਤੇਰੇ ਨਾਲ ਨਾਲ ਹਾਂ, ਮੈਂ ਤੈਨੂੰ ਤੇਰੇ ਲਈ ਮੈਂ ਅਸਮਾਨ ਦੇ ਝਰੋਖੇ ਖੋਲ੍ਹ ਦੂੰ, ਉਹ ਸੱਚਮੁੱਚ ਖੋਲੂਗਾ। ਹਾਲੇਲੂਇਆ। ਸਾਰੇ ਖੁਸ਼ ਆ, ਪਤਾ ਸਭ ਨੂੰ ਪਰਮੇਸ਼ਰ ਝਰੋਖੇ ਖੋਲੂਗਾ, ਖੋਲੂਗਾ, ਸੱਚਮੁੱਚ ਖੋਲੂਗਾ। ਹਾਲੇਲੂਇਆ। ਵੱਡੀਆਂ ਵੱਡੀਆਂ ਗਵਾਹੀਆਂ ਨਾਲ ਤੁਸੀਂ ਆਵੋਗੇ। ਆਹ ਜਿਹੜੇ ਦੋ ਮਹੀਨੇ ਹਜੇ ਪਏ, ਹਜੇ ਅੱਜ ਨਵੰਬਰ ਚੜ੍ਹਿਆ, ਹਜੇ ਦਸੰਬਰ ਵੀ ਪਿਆ ਵਾ। ਹਾਲੇਲੂਇਆ। ਸੰਤਾਂ ਨੇ ਕਿਹਾ ਸੀ ਪੱਚੀ ਜਿਹੜਾ ਸੰਨ ਚੱਲਦਾ ਆਪਣਾ ਵੈ, ਤੁਹਾਡੀਆਂ ਸਭ ਦੀਆਂ ਜਿਹੜੇ ਰੁਕੇ ਕੰਮ ਬਣਨਗੇ, ਬਣੀ ਜਾਂਦੇ ਆ। ਹਾਲੇਲੂਇਆ। ਤੇ ਹਰ ਇੱਕ ਦੀ ਜ਼ਿੰਦਗੀ ਤਾਂ ਨਹੀਂ ਬਣਿਆ, ਉਹਦੀਆਂ ਵੀ ਗਵਾਹੀਆਂ ਇਸੇ ਇਸੇ ਸਾਲ 'ਚ ਹੀ ਆ ਜਾਣੀਆਂ। ਹਾਲੇਲੂਇਆ, ਹਾਲੇਲੂਇਆ। ਆਪਾਂ ਵਿਸ਼ਵਾਸ ਰੱਖਣਾ ਪ੍ਰਭੂ ਤੇ, ਵਿਸ਼ਵਾਸ ਖੁਦ ਨਾਲੋਂ ਜ਼ਿਆਦਾ ਰੱਖਣਾ। ਹਾਲੇਲੂਇਆ। ਅੱਜ ਪ੍ਰਭੂ ਭੋਜ ਹੈ, ਆਪੋ ਆਪਣੇ ਮਨਾਂ ਨੂੰ ਖੋਲ੍ਹੋ, ਪ੍ਰਭੂ ਦੇ ਨਾਲ ਜੋੜੋ, ਆਖੋ, ਵੇਖੋ ਆਪਦੇ ਅੰਦਰ ਝਾਤੀ ਮਾਰ ਕੇ ਕਿ ਪ੍ਰਭੂ ਜਿਹੜੀਆਂ ਹਜੇ ਮੇਰੇ ਅੰਦਰ ਬੁਰਾਈਆਂ ਵਾ, ਜਿਹੜੀਆਂ ਮੈਨੂੰ ਅੱਗੇ ਵਧਣ ਤੋਂ ਰੋਕਦੀਆਂ ਵਾ, ਅੱਜ ਉਹ ਛੱਡ ਕੇ ਚਲੀਆਂ ਜਾਣ। ਪ੍ਰਭੂ ਮੈਂ ਫਰੀ ਹੋਣਾ ਚਾਹੁੰਦੀ ਹਾਂ, ਪ੍ਰਭੂ ਅੰਦਰ ਮੇਰਾ ਖਾਲੀ ਕਰ ਦੇ, ਅੱਜ ਮੈਂ ਮੋੜ ਕੇ ਨਾਲ ਨਹੀਂ ਲੈ ਕੇ ਜਾਣੀਆਂ। ਹਾਲੇਲੂਇਆ। ਅੱਜ ਜਿਵੇਂ ਹੀ ਤੇਰਾ ਪ੍ਰਭੂ ਔਰ ਬਦਨ ਮੇਰੇ ਅੰਦਰ ਜਾਵੇ, ਉਹ ਜਿਹੜੀ ਮੇਰੇ ਅੰਦਰ ਹਜੇ ਵੀ ਕਮੀਆਂ ਘਟੀਆਂ ਸਾਰੀਆਂ ਛੱਡ ਕੇ ਚਲੀਆਂ ਜਾਣ। ਹਾਲੇਲੂਇਆ।